ਬਾਣੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਾਂਦੇ। ਬਸੰਤ ਪੰਚਮੀ ਵਾਲੇ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤਿਨਾਂ ਦਾ ਵਿਆਹ ਪੁਰਬ ਜੋ ਹੈ ਉਹ ਮਨਾਇਆ ਜਾਂਦਾ ਹੈ। ਮਹਾਰਾਜ ਜੀ ਦੇ ਤਿੰਨ ਆਨੰਦ ਕਾਰਜ ਹੋਏ ਸਨ, ਜਿਨ੍ਹਾਂ ਵਿੱਚੋਂ ਪਹਿਲਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ, ਦੂਜਾ ਮਾਤਾ ਸੁੰਦਰੀ ਜੀ ਔਰ ਤੀਜਾ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਖਾਲਸੇ ਦੀ ਮਾਤਾ ਦਾ ਖਿਤਾਬ ਪ੍ਰਾਪਤ ਹੋਇਆ ਹੈ। ਅੱਜ ਆਪਾਂ ਗੱਲ ਕਰਨੀ ਹੈ ਕਲਗੀਧਰ ਪਾਤਸ਼ਾਹ ਜੀ ਦੇ ਪਹਿਲੇ ਆਨੰਦ ਕਾਰਜ ਦੇ ਬਾਰੇ। ਪਹਿਲਾ ਆਨੰਦ ਕਾਰਜ ਸਤਿਗੁਰਾਂ ਦਾ ਕਿੱਥੇ, ਕਦੋਂ ਤੇ ਕਿੰਨਾਂ ਹਾਲਾਤਾਂ ਦੇ ਵਿੱਚ ਹੋਇਆ। ਨਾਲ ਸਤਿਗੁਰਾਂ ਦੇ ਪਹਿਲੇ ਧਰਮ ਸੁਪਤਨੀ ਮਾਤਾ ਜੀਤੋ ਜੀ ਦੇ ਜੀਵਨ ਬਾਰੇ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਬਾਰੇ ਅਤੇ ਮਾਤਾ ਜੀਤੋ ਜੀ ਦਾ ਕਿੱਥੇ ਤੇ ਕਿਵੇਂ ਅਕਾਲ ਚਲਾਣਾ ਹੋਇਆ। ਪੂਰਬ ਦੀ ਯਾਤਰਾ ਤੋਂ ਪੰਜਾਬ ਪਰਤ ਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਛੇਤੀ ਹੀ ਆਪਣੇ ਪਰਿਵਾਰ ਨੂੰ ਪਟਨੇ ਤੋਂ ਅਨੰਦਪੁਰ ਸਾਹਿਬ ਬੁਲਾ ਲਿਆ। ਤਵਾਰੀਖ ਗੁਰੂ ਖਾਲਸਾ ਦਾ ਕਰਤਾ ਗਿਆਨੀ ਗਿਆਨ ਸਿੰਘ ਲਿਖਦਾ ਹੈ ਕਿ 1673 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਇਕੱਠ ਹੋਇਆ, ਕਿਉਂਕਿ ਇੱਕ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਈ ਸਾਲਾਂ ਦੇ ਬਾਅਦ ਯਾਤਰਾ ਤੋਂ ਵਾਪਸ ਆਏ ਸੀ, ਜਿਵੇਂ ਢਾਕੇ, ਬੰਗਾਲ, ਅਸਾਮ ਵਾਲੇ ਪਾਸੇ ਤੋਂ। ਇਸ ਕਰਕੇ ਪੰਜਾਬ ਵੱਲ ਦੀ ਜਿਹੜੀ ਸੰਗਤ ਸੀ ਉਹ ਲੰਬੇ ਸਮੇਂ ਤੋਂ ਮਹਾਰਾਜ ਜੀ ਦੇ ਦਰਸ਼ਨਾਂ ਤੋਂ ਵਿਆਕੁਲ ਸੀ। ਦੂਜਾ, ਸੰਗਤਾਂ ਨੂੰ ਇਹ ਪਤਾ ਲੱਗਾ ਸੀ ਕਿ ਵਿਆਹ ਦੇ 34-35 ਸਾਲ ਤੋਂ ਬਾਅਦ ਨੌਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਅਤੇ ਮਾਤਾ ਗੁਜਰ ਕੌਰ ਜੀ ਦੀ ਕੁੱਖੋਂ ਤੇ ਇੱਕ ਸੁਪੁੱਤਰ ਨੇ ਜਨਮ ਲਿਆ ਹੈ ਤੇ ਉਹ ਵੀ ਰੱਬੀ ਨੂਰ ਨੇ। ਤਾਂ ਇਉਂ ਪਟਨੇ ਤੋਂ ਪਰਿਵਾਰ ਮਾਤਾ ਗੁਜਰ ਕੌਰ, ਮਾਤਾ ਨਾਨਕੀ ਜੀ ਅਤੇ ਬਾਲ ਗੋਬਿੰਦ ਰਾਏ ਨੂੰ ਮਹਾਰਾਜ ਜੀ ਦੇ ਹੁਕਮਾਂ ਦੇ ਅਨੁਸਾਰ ਤੇ ਪਟਨਾ ਸਾਹਿਬ ਤੋਂ ਲੈ ਕੇ ਤੇ ਪੰਜਾਬ ਆਏ ਸੀ। ਇਸ ਗੱਲ ਦਾ ਸੰਗਤ ਦੇ ਮਨ ਵਿੱਚ ਬੜਾ ਚਾਅ ਸੀ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਹੋਣਗੇ ਤੇ ਨਾਲ ਹੀ ਬਾਲ ਗੋਬਿੰਦ ਰਾਏ ਦੇ ਦਰਸ਼ਨ ਹੋਣਗੇ। ਤਾਂ ਇਸ ਸਮੇਂ ਲਾਹੌਰ ਤੋਂ ਸੰਗਤਾਂ ਦਾ ਇੱਕ ਵੱਡਾ ਜਥਾ ਅਨੰਦਪੁਰ ਸਾਹਿਬ ਦਰਸ਼ਨਾਂ ਦੇ ਲਈ ਆਇਆ। ਇਸ ਜਥੇ ਦੇ ਵਿੱਚ ਬਾਬਾ ਹਰਦਾਸ ਜੀ ਵੀ ਆਏ। ਸੰਗਤਾਂ ਨੇ ਨੌਵੇਂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕੀਤੇ, ਕਥਾ ਕੀਰਤਨ ਹੋਇਆ।
ਅੱਜ ਦੀਵਾਨ ਦੇ ਵਿੱਚ ਗੁਰੂ ਪੁੱਤਰ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਵੀ ਤੇ ਉਹਨਾਂ ਦੇ ਵੀ ਦਰਸ਼ਨ ਕੀਤੇ ਤੇ ਉਹਨਾਂ ਦੇ ਦਰਸ਼ਨ ਕਰਕੇ ਵੀ ਸੰਗਤਾਂ ਨੂੰ ਬੜੀ ਪ੍ਰਸੰਨਤਾ ਹੋਈ। ਮਹਾਰਾਜ ਜੀ ਦੇ ਦਰਸ਼ਨ ਕਰਕੇ ਵੀ ਮਨ ਨੂੰ ਬੜਾ ਆਨੰਦ ਸੰਗਤਾਂ ਨੂੰ ਪ੍ਰਾਪਤ ਹੋਇਆ। ਤੇ ਸੰਗਤਾਂ ਦੇ ਵਿੱਚ ਬਿਰਾਜਮਾਨ ਸਨ ਬਾਬਾ ਹਰਦਾਸ ਜੀ ਤੇ ਬੈਠਿਆਂ ਬੈਠਿਆਂ ਮਨ ਵਿੱਚ ਵਿਚਾਰ ਆਈ, ਕਿਉਂ ਨਾ ਹੋਵੇ ਕਿ ਆਪਣੀ ਧੀ ਜੀਤੋ ਦਾ ਆਨੰਦ ਕਾਰਜ ਗੋਬਿੰਦ ਰਾਏ ਦੇ ਨਾਲ ਕਰ ਦਿੱਤਾ ਜਾਵੇ। ਫਿਰ ਨਾਲ ਹੀ ਦੂਜੇ ਪਾਸੇ ਮਨ ਵਿੱਚ ਸੋਚਦੇ ਆ ਵੀ ਅਸੀਂ ਪਾਪੀ ਹਾਂ, ਕਲਯੁਗੀ ਜੀਵ ਹਾਂ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹ ਦੀਨ ਦੁਨੀਆ ਦੇ ਮਾਲਕ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਹਨਾਂ ਦਾ ਰੂਪ ਨੇ, ਉਹਨਾਂ ਦਾ ਤੇ ਸਾਡਾ ਕੀ ਤਾਲਮੇਲ ਆ। ਦੂਜੇ ਪਾਸੇ ਫਿਰ ਮਨ ਵਿੱਚ ਖਿਆਲ ਆਇਆ, ਮਨਾ ਫਿਰ ਕੀ ਹੋਇਆ, ਉਹ ਦੀਨਾ ਬੰਧੂ ਵੀ ਆ, ਉਹ ਸੱਚੇ ਪਾਤਸ਼ਾਹ ਵੀ ਆ, ਉਹ ਗਰੀਬ ਨਿਵਾਜ ਵੀ ਆ। ਤਾਂ ਇੱਦਾਂ ਦੇ ਖਿਆਲ ਬਾਬਾ ਹਰਦਾਸ ਜੀ ਤੇ ਸੰਗਤ ਦੇ ਵਿੱਚ ਬੈਠਿਆਂ ਬੈਠਿਆਂ ਚੱਲ ਰਹੇ ਸਨ। ਜਦੋਂ ਹੀ ਦੀਵਾਨ ਦੀ ਸਮਾਪਤੀ ਹੋਈ, ਬਾਬਾ ਹਰਦਾਸ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਮਿਲਣ ਵਾਸਤੇ ਆਏ। ਆ ਕੇ ਮੱਥਾ ਟੇਕਿਆ ਤੇ ਬੇਨਤੀ ਕਰਨ ਲੱਗੇ ਕਿ ਮਾਂ, ਕਿ ਮੇਰੀ ਇੱਕ ਧੀ ਹੈ ਤੇ ਮੈਂ ਚਾਹੁੰਦਾ ਹਾਂ ਕਿ ਆਪਣੀ ਧੀ ਦਾ ਆਨੰਦ ਕਾਰਜ ਤੁਹਾਡੇ ਪੁੱਤਰ ਗੋਬਿੰਦ ਰਾਏ ਦੇ ਨਾਲ ਕਰ ਦੇਵਾਂ ਤੇ ਇਸ ਦੇ ਨਾਲ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਏਗਾ। ਤਾਂ ਇਉਂ ਬਾਬੇ ਹਰਦਾਸ ਦੀ ਬੇਨਤੀ ਨੂੰ ਮਾਤਾਵਾਂ ਨੇ ਸਵੀਕਾਰ ਕੀਤਾ ਤੇ ਆਖਿਆ ਵੀ ਸਾਨੂੰ ਰਿਸ਼ਤਾ ਮਨਜ਼ੂਰ ਹੈ, ਪਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੀ ਆਗਿਆ ਲੈ ਲਈ ਜਾਏ। ਤਾਂ ਆਗਿਆ ਲੈਣ ਵਾਸਤੇ ਬਾਬਾ ਹਰਦਾਸ ਜੀ ਮਾਮਾ ਕਿਰਪਾਲ ਚੰਦ ਜੀ ਨੂੰ ਨਾਲ ਲੈ ਕੇ ਮਹਾਰਾਜ ਜੀ ਦੇ ਕੋਲੇ ਗਏ। ਜਾ ਕੇ ਇਸ ਪੁੱਤਰੀ ਦੇ ਰਿਸ਼ਤੇ ਦੀ ਗੱਲ ਕੀਤੀ ਤੇ ਮਾਤਾਵਾਂ ਨੇ ਰਿਸ਼ਤੇ ਵਾਸਤੇ ਹਾਮੀ ਭਰ ਦਿੱਤੀ ਹੈ ਤੇ ਬਾਕੀ ਤੁਹਾਡੀ ਇੱਛਾ ਬਾਰੇ ਪੁੱਛਿਆ। ਤੇ ਰਿਸ਼ਤੇ ਦੀ ਗੱਲ ਨੂੰ ਸੁਣ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਬੜੇ ਪ੍ਰਸੰਨ ਹੋਏ। ਤੇ ਇਸ ਤਰ੍ਹਾਂ ਜਦੋਂ ਰਿਸ਼ਤਾ ਪੱਕਾ ਹੋ ਗਿਆ ਤੇ ਅੱਠਾਂ ਪਾਤਸ਼ਾਹੀਆਂ ਦੇ ਨਾਂ ਲੈ ਕੇ ਅਰਦਾਸ ਬੇਨਤੀ ਕੀਤੀ ਗਈ। ਅਰਦਾਸ ਦੀ ਸਮਾਪਤੀ ਤੋਂ ਬਾਅਦ ਬਾਬਾ ਹਰਦਾਸ ਜੀ ਨੇ ਬਾਲ ਗੋਬਿੰਦ ਰਾਏ ਦੀ ਝੋਲੀ ਦੇ ਵਿੱਚ ਸ਼ਗਨ ਪਾਇਆ।
ਬਾਬਾ ਹਰਦਾਸ ਜੀ ਨੇ ਲਾਹੌਰ ਜਾਣ ਵਾਸਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਤੋਂ ਆਗਿਆ ਮੰਗੀ ਕਿ ਮਹਾਰਾਜ, ਮੈਨੂੰ ਹੁਣ ਲਾਹੌਰ ਜਾਣ ਦੀ ਆਗਿਆ ਦਿਓ ਤੇ ਜਾ ਕੇ ਇਹ ਖੁਸ਼ੀ ਦੀ ਗੱਲ ਪਰਿਵਾਰ ਨੂੰ ਦੱਸਾਂ, ਉਹਨਾਂ ਦੇ ਨਾਲ ਸਾਂਝੀ ਕਰਾਂਗਾ ਇਹ ਗੱਲ, ਤੇ ਉੱਥੇ ਜਾ ਕੇ ਮੈਂ ਸਾਹੇ ਚਿੱਠੀ ਵੀ ਲੈ ਕੇ ਭੇਜ ਦੇਵਾਂਗਾ, ਤੇ ਫਿਰ ਕਿਰਪਾ ਕਰਿਓ ਤੁਸੀਂ ਬਰਾਤ ਲੈ ਕੇ ਤੇ ਲਾਹੌਰ ਆਇਓ ਤੇ ਸੰਗਤਾਂ ਨੂੰ ਵੀ ਉੱਥੇ ਲਾਹੌਰ ਦੇ ਵਿੱਚ ਦਰਸ਼ਨ ਪ੍ਰਾਪਤ ਹੋਣਗੇ। ਤਾਂ ਨੌਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਕਿ ਅਸੀਂ ਲਾਹੌਰ ਨਹੀਂ ਜਾਣਾ, ਲਾਹੌਰ ਇੱਥੇ ਹੀ ਲੈ ਆਵਾਂਗੇ, ਇੱਥੇ ਹੀ ਲਾਹੌਰ ਵਸਾਵਾਂਗੇ। ਇਉਂ ਮਹਾਰਾਜ ਜੀ ਦੀ ਆਗਿਆ ਲੈ ਕੇ ਬਾਬਾ ਹਰਦਾਸ ਜੀ ਲਾਹੌਰ ਆਏ, ਆਪਣੇ ਪਰਿਵਾਰ ਨੂੰ ਰਿਸ਼ਤੇ ਦੀ ਗੱਲ ਦੱਸੀ ਤੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਤਾਂ ਇੱਥੇ ਫਿਰ ਲਾਹੌਰ ਵਿੱਚ ਰਹਿ ਕੇ ਪਰਿਵਾਰ ਨਾਲ ਮਸਲਤ ਪਕਾ ਕੇ, ਮਤਾ ਪਕਾ ਕੇ ਤੇ ਸਾਹੇ ਚਿੱਠੀ ਲਿਖੀ ਗਈ, ਤਾਂ ਜਿਸ ਵਿੱਚ 23 ਹਾੜ੍ਹ ਦਾ ਦਿਨ ਜਿਹੜਾ ਸੀ ਉਹ ਮੁਕੱਰਰ ਕੀਤਾ ਗਿਆ। ਤਾਂ ਦੋਹੇ ਤਰਫਾਂ ਤੋਂ ਫਿਰ ਵਿਆਹ ਦੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਸੀ ਉਹ ਮੁਕੰਮਲ ਹੋ ਗਈਆਂ। ਤੇ ਇਸ ਵਿਆਹ ਦੇ ਵਿੱਚ ਕੌਣ ਸ਼ਾਮਲ ਹੋਇਆ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਦੀ ਕੁਲ ਵਿੱਚੋਂ ਬੇਦੀ ਆਏ ਸੀ। ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਦੇ ਪਰਿਵਾਰ ਵਿੱਚੋਂ ਤੇਹਨ ਕੁਲ ਵਾਲੇ ਆਏ, ਫਿਰ ਭੱਲਿਆਂ ਵਿੱਚੋਂ ਆਏ, ਸੋਢੀਆਂ ਵਿੱਚੋਂ ਆਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦੀ ਭੂਆ ਬੀਬੀ ਵੀਰੋ ਜੀ ਅਤੇ ਉਹਨਾਂ ਦੇ ਪੰਜੇ ਸੁਪੁੱਤਰ ਉਹ ਵੀ ਆਏ। ਮਹਾਰਾਜ ਜੀ ਦਾ ਜੋ ਨਾਨਕਾ ਪਰਿਵਾਰ ਹੈ ਲਖਨੌਰ ਤੋਂ, ਉਹ ਵੀ ਆਏ। ਤਾਂ ਇਉਂ ਇਹ ਬਾਕੀ ਸਿੱਖ ਸੰਗਤਾਂ ਵਿਆਹ ਦੇ ਵਿੱਚ ਸ਼ਾਮਲ ਹੋਈਆਂ। ਹਾਥੀਆਂ, ਘੋੜਿਆਂ ਤੇ ਰਥਾਂ ਤੇ ਚੜ੍ਹ ਕੇ ਬਰਾਤ ਦੀ ਰਵਾਨਗੀ ਅਨੰਦਪੁਰ ਸਾਹਿਬ ਤੋਂ ਤੇ ਗੁਰੂ ਕੇ ਲਾਹੌਰ ਵੱਲ ਹੋਈ। ਤੇ ਇੱਥੇ ਇਤਿਹਾਸਕ ਅਸਥਾਨ ਜਿਹੜੇ ਵਿਆਹ ਦੇ ਨਾਲ ਸੰਬੰਧਿਤ ਨੇ, ਉਹ ਅਸਥਾਨ ਤੇ ਜਿਸ ਦਾ ਨਾਮ ਗੁਰਦੁਆਰਾ ਸੇਹਰਾ ਸਾਹਿਬ ਹੈ, ਜਿੱਥੇ ਮਹਾਰਾਜ ਜੀ ਦਾ ਸਿਹਰਾ ਬੰਨ੍ਹਿਆ ਗਿਆ ਸੀ। ਇੱਥੋਂ ਸਿਹਰਾ ਬੰਨ੍ਹ ਕੇ ਗੁਰੂ ਕੇ ਲਾਹੌਰ ਪਹੁੰਚੇ ਤੇ ਲਾਹੌਰ ਪਹੁੰਚ ਕੇ ਫਿਰ ਉੱਥੇ ਅਰਦਾਸ ਬੇਨਤੀ ਹੋਈ। ਅਰਦਾਸ ਬੇਨਤੀ ਤੋਂ ਬਾਅਦ ਮਾਮਾ ਕਿਰਪਾਲ ਚੰਦ ਜੀ ਨੇ ਦੋਹਾਂ ਪਰਿਵਾਰਾਂ ਦੀ ਮਿਲਣੀ ਕਰਾਈ ਤੇ 23 ਹਾੜ੍ਹ ਨੂੰ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਇਆ। ਉਹਦੇ ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਮਾਤਾ ਜੀਤੋ ਜੀ ਦੇ ਨਾਲ।
ਤਾਂ ਇੱਥੇ ਫਿਰ ਆਨੰਦ ਕਾਰਜ ਦੀ ਸਮਾਪਤੀ ਤੋਂ ਬਾਅਦ ਬਾਬਾ ਹਰਦਾਸ ਜੀ ਨੇ ਤੇ ਸਾਰੀ ਸਿੱਖ ਸੰਗਤ ਦੀ, ਸਾਰੀ ਬਰਾਤ ਦੀ ਉਹ ਬਹੁਤ ਸੇਵਾ ਕੀਤੀ। ਤੇ ਇੱਥੇ ਰਹਿੰਦਿਆਂ ਹੋਇਆਂ ਮਹਾਰਾਜ ਜੀ ਦੀਆਂ ਵਿਆਹ ਦੀਆਂ ਨਿਸ਼ਾਨੀਆਂ ਦੇ ਕੁਝ ਹੋਰ ਵੀ ਅਸਥਾਨ ਨੇ, ਜਿਵੇਂ ਇੱਕ ਅਸਥਾਨ ਹੈ ਗੁਰਦੁਆਰਾ ਪੌੜ ਸਾਹਿਬ ਪਾਤਸ਼ਾਹੀ ਦਸਵੀਂ। ਤਾਂ ਇੱਥੇ ਮਹਾਰਾਜ ਜੀ ਦੇ ਘੋੜੇ ਨੇ ਬਹੁਤ ਜ਼ੋਰ ਦੇ ਨਾਲ ਧਰਤੀ 'ਤੇ ਪੌੜ ਮਾਰਿਆ ਸੀ ਤੇ ਜਿਸ ਦੇ ਨਾਲ ਧਰਤੀ ਦੇ ਵਿੱਚੋਂ ਪਾਣੀ ਦਾ ਇੱਕ ਚਸ਼ਮਾ ਫੁੱਟਿਆ ਸੀ, ਤੇ ਪਰ ਉਹਦਾ ਜਿਹੜਾ ਪਾਣੀ ਸੀ ਉਹ ਖਾਰਾ ਸੀ। ਇਹਦੇ ਨਾਲ ਹੀ ਇੱਕ ਹੋਰ ਅਸਥਾਨ ਹੈ ਤੇ ਜਿਸ ਅਸਥਾਨ ਦਾ ਨਾਮ ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ ਹੈ। ਤੇ ਉਹ ਧੋਬੀ ਸੀ, ਉਹਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ, ਬਾਕੀ ਤੇ ਸਭ ਕੁਝ ਤੁਹਾਡੀ ਦਇਆ ਮਿਹਰ ਕਿਰਪਾ ਦੇ ਸਦਕਾ ਹੈ, ਪਰ ਪਾਣੀ ਦੀ ਕਮੀ ਹੈ ਕਿ ਸੋਹਣਾ ਸਵੱਛ ਉੱਜਲ ਪਾਣੀ ਬਖਸ਼ੋ। ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਧੋਬੀ ਦੀ ਬੇਨਤੀ ਨੂੰ ਮੰਨਦਿਆਂ ਹੋਇਆਂ ਘੋੜੇ 'ਤੇ ਬੈਠੇ ਹੋਏ ਸਨ ਤੇ ਇੱਕ ਖੱਪਰਾ ਬਰਛਾ ਜਿਹੜਾ ਸੀ ਉਹ ਮਹਾਰਾਜ ਜੀ ਨੇ ਧਰਤੀ ਵਿੱਚ ਮਾਰਿਆ। ਤੇ ਇਸ ਗੱਲ ਨੂੰ ਵੇਖ ਕੇ ਮਹਾਰਾਜ ਜੀ ਦੇ ਭੂਆ ਦੇ ਪੁੱਤਰ ਭਾਈ ਸੰਗੋ ਸ਼ਾਹ ਜੀ ਤੇ ਉਹਦੇ ਮਨ ਵਿੱਚ ਸ਼ੰਕਾ ਆਈ ਵੀ ਐਡਾ ਤਗੜਾ ਬਰਛਾ ਧਰਤੀ ਵਿੱਚ ਮਾਰਿਆ ਵੀ ਪੱਟ ਲੈਣਗੇ, ਸਰੀਰ ਤਾਂ ਲੱਗਦਾ ਨਹੀਂ ਗਾ ਵੀ ਇਹ ਪੱਟ ਲੈਣਗੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਸੰਗੋ ਸ਼ਾਹ ਨੂੰ ਆਖਿਆ ਵੀ ਸੰਗੋ ਸ਼ਾਹ ਜੀ, ਆਹ ਬਰਛਾ ਪੱਟ ਲਓ। ਪੱਟਣ ਵਾਸਤੇ ਬਹੁਤ ਜ਼ੋਰ ਲਾਇਆ ਪਰ ਬਰਛਾ ਪੱਟਿਆ ਨਾ ਗਿਆ। ਮਹਾਰਾਜ ਜੀ ਨੇ ਉਸੇ ਤਰ੍ਹਾਂ ਹੀ ਬੈਠਿਆਂ ਬੈਠਿਆਂ ਘੋੜੇ 'ਤੇ ਤੇ ਉਹ ਬਰਛਾ ਪੱਟ ਲਿਆ ਸੌਖਿਆਂ ਹੀ, ਤੇ ਉਹਦੇ ਵਿੱਚੋਂ ਜਲ ਦੀ ਇੱਕ ਧਾਰਾ ਵਗ ਤੁਰੀ। ਤੇ ਇਸ ਤਰ੍ਹਾਂ ਵੇਖ ਕੇ ਤੇ ਭਾਈ ਜੀਤਮਲ ਉਹਨਾਂ ਦੇ ਮਨ ਵਿੱਚ ਸ਼ੰਕਾ ਆਈ, ਕਹਿਣ ਲੱਗੇ ਜੇ ਮਹਾਰਾਜ ਮੈਨੂੰ ਕਹਿੰਦੇ ਬਰਛਾ ਮੈਂ ਪੱਟ ਦੇਣਾ ਸੀ। ਮਹਾਰਾਜ ਜੀ ਨੇ ਦੂਜੀ ਵਾਰੀ ਫੇਰ ਧਰਤੀ ਵਿੱਚ ਬਰਛਾ ਮਾਰਿਆ, ਕਹਿਣ ਲੱਗੇ ਜੀਤਮਲ ਜੀ, ਬਰਛਾ ਤੁਸੀਂ ਪੁੱਟ ਲਓ। ਤੇ ਉਹਨਾਂ ਵੀ ਬੜਾ ਜ਼ੋਰ ਲਾਇਆ ਪਰ ਬਰਛਾ ਪੁੱਟਿਆ ਨਾ ਗਿਆ। ਮਹਾਰਾਜ ਜੀ ਨੇ ਦੂਜੀ ਵਾਰੀ ਫੇਰ ਬਰਛਾ ਤੇ ਧਰਤੀ ਵਿੱਚੋਂ ਉਸੇ ਤਰ੍ਹਾਂ ਹੀ ਪੱਟ ਲਿਆ। ਤਾਂ ਇਸ ਤਰ੍ਹਾਂ ਫਿਰ ਪਾਣੀ ਦੀਆਂ ਦੋ ਧਾਰਾਵਾਂ ਵਗ ਪਈਆਂ। ਮਾਮਾ ਕਿਰਪਾਲ ਚੰਦ ਜੀ ਤੇ ਉਹਨਾਂ ਨੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਕਿ ਇੱਕ ਬਰਛਾ ਹੋਰ ਮਾਰ ਕੇ ਤੇ ਤੀਜੀ ਧਾਰਾ ਵਗਾ ਕੇ ਸਿੱਖਾਂ ਵਾਸਤੇ ਇੱਥੇ ਹੀ ਤਰਬੇਣੀ ਬਣਾ ਦਿਓ। ਤਾਂ ਮਹਾਰਾਜ ਜੀ ਨੇ ਤੀਜਾ ਬਰਛਾ ਮਾਰ ਕੇ ਤੀਜੀ ਧਾਰਾ ਉੱਥੇ ਜਲ ਦੀ ਵਗਾ ਕੇ ਤਰਬੇਣੀ ਪ੍ਰਗਟ ਕਰ ਦਿੱਤੀ ਤੇ ਆਖਿਆ, ਲਓ ਮਾਮਾ ਜੀ, ਤੇ ਤੁਹਾਡੀ ਵੀ ਇੱਛਾ ਪੂਰੀ ਕਰ ਦਿੱਤੀ। ਤਾਂ ਇਉਂ 7 ਦਿਨ ਬਰਾਤ ਗੁਰੂ ਕੇ ਲਾਹੌਰ ਰਹੀ ਤੇ 7 ਦਿਨਾਂ ਤੋਂ ਬਾਅਦ ਬਾਬਾ ਹਰਦਾਸ ਜੀ ਤੋਂ ਆਗਿਆ ਲੈ ਕੇ ਫਿਰ ਬਰਾਤ ਦੇ ਸਮੇਤ ਤੇ ਨੌਵੇਂ ਪਾਤਸ਼ਾਹ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਅਨੰਦਪੁਰ ਸਾਹਿਬ ਨੂੰ ਵਾਪਸ ਆਏ। ਤਾਂ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਮਾਤਾ ਜੀਤੋ ਜੀ ਦੇ ਨਾਲ ਆਨੰਦ ਕਾਰਜ ਹੋਇਆ ਤੇ ਵਿਆਹ ਦੇ ਕਈ ਸਾਲ ਗੁਜ਼ਰਨ ਤੋਂ ਬਾਅਦ ਘਰ ਵਿੱਚ ਸੰਤਾਨ ਨਾ ਹੋਈ। ਤਾਂ ਮਾਤਾ ਜੀਤੋ ਜੀ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਵੀ ਕਿਰਪਾ ਕਰੋ ਤੇ ਸੰਤਾਨ ਦੀ ਦਾਤ ਬਖਸ਼ੋ। ਤਾਂ ਮਹਾਰਾਜ ਜੀ ਨੇ ਆਖਿਆ ਸਾਡੀ ਮਾਂ ਨੂੰ ਕਿ ਸੰਗਤ ਦੀ, ਗੁਰਸਿੱਖਾਂ ਦੀ ਸੇਵਾ ਕਰਿਆ ਕਰੋ ਤੇ ਇਹਨਾਂ ਦੀ ਸੇਵਾ ਵਿੱਚੋਂ ਸਭ ਕੁਝ ਮਿਲੇਗਾ। ਤਾਂ ਮਹਾਰਾਜ ਜੀ ਦੇ ਬਚਨ ਮੰਨ ਕੇ ਸਾਡੀ ਮਾਂ ਨੇ ਸੇਵਾ ਕੀਤੀ ਤੇ ਫਿਰ ਮਾਤਾ ਜੀਤੋ ਜੀ ਦੀ ਕੁੱਖ ਦੇ ਵਿੱਚੋਂ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਉਹਨਾਂ ਦਾ ਆਗਮਨ ਹੁੰਦਾ। ਇਹ ਮਾਤਾ ਜੀਤੋ ਜੀ ਉਹੀ ਹਨ ਜਿਨ੍ਹਾਂ ਨੂੰ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੇ ਅੰਮ੍ਰਿਤ ਵਿੱਚ ਪਤਾਸੇ ਪਾਉਣ ਦਾ ਜੋ ਮਾਣ ਪ੍ਰਾਪਤ ਹੁੰਦਾ। ਤੇ 1700 ਦੇ ਵਿੱਚ ਜਾ ਕੇ ਮਾਤਾ ਜੀਤੋ ਜੀ ਤੇ ਉਹ ਆਪਣਾ ਪੰਜ ਭੌਤਿਕ ਸਰੀਰ ਛੱਡ ਕੇ ਤੇ ਸੱਚਖੰਡ ਸਦਾ ਵਾਸਤੇ ਉਹ ਬਿਰਾਜਮਾਨ ਹੋ ਜਾਂਦੇ ਆ। ਤੇ ਜਿੱਥੇ ਉਹਨਾਂ ਨੇ ਸਰੀਰ ਛੱਡਿਆ ਸੀ ਤੇ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਜੋ ਅਸਥਾਨ ਬਣਿਆ ਹੋਇਆ ਹੈ ਤੇ ਉਹਨੂੰ ਅਗੰਮਗੜ੍ਹ ਸ਼ਾਇਦ ਇੱਦਾਂ ਦਾ ਕੋਈ ਨਾਮ ਹੈ। ਤੇ ਇਸ ਤਰ੍ਹਾਂ ਫਿਰ ਜਿਹੜਾ ਹੈ ਮਾਤਾ ਜੀਤੋ ਜੀ ਉਹਨਾਂ ਦੇ ਨਾਲ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੇ ਉਹਨਾਂ ਦਾ ਆਨੰਦ ਕਾਰਜ ਹੋਇਆ ਸੀ। ਤੇ ਕੁਝ ਇਤਿਹਾਸਕਾਰ ਨੇ ਉਹ ਕਹਿੰਦੇ ਆ ਵੀ ਮਹਾਰਾਜ ਜੀ ਦਾ ਜਿਹੜਾ ਆਨੰਦ ਕਾਰਜ ਹੈ ਉਹ 1673 ਦੇ ਵਿੱਚ ਹੋਇਆ, ਮਹਾਰਾਜ ਨੌਵੇਂ ਪਾਤਸ਼ਾਹ ਜੀ ਦੇ ਹੁੰਦਿਆਂ ਹੋਇਆਂ। ਤੇ ਕੁਝ ਕਹਿੰਦੇ ਹਨ ਕਿ ਨੌਵੇਂ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੀ ਸ਼ਹਾਦਤ ਤੋਂ ਕੁਝ ਸਾਲ ਬਾਅਦ ਉਹ 1677 ਦੇ ਵਿੱਚ ਜਿਹੜਾ ਹੈ ਉਹ ਮਹਾਰਾਜ ਜੀ ਦਾ ਆਨੰਦ ਕਾਰਜ ਹੋਇਆ ਮੰਨਦੇ ਆ। ਪਰ ਹਾਂ, ਬਸੰਤ ਪੰਚਮੀ ਵਾਲਾ ਜਿਹੜਾ ਦਿਨ ਹੈ ਉਹ ਸਾਰਿਆਂ ਨੇ ਮੰਨਿਆ ਹੋਇਆ ਹੈ ਤੇ ਇਸੇ ਦਿਨ ਜਿਹੜਾ ਹੈ ਉਹ ਵੱਡਾ ਪੁਰਬ ਤੇ ਉਹ ਵਿਸ਼ੇਸ਼ ਤੌਰ ਤੇ ਸਿੱਖ ਸੰਗਤਾਂ ਮਨਾਉਂਦੀਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।